ਜੀ ਹਲੋ ਹਾਂ ਜੀ ਹਾਂ ਜੀ ਕਿਸ਼ਨ ਜੀ ਬੋਲਦੇ ਹਾਂ ਹਾਂ ਜੀ ਕਿਸ਼ਨ ਜੀ ਮੈਂ ਬਾਬਾ ਪਰਮਜੀਤ ਸਿੰਘ ਅਕਾਲੀ ਬੋਲਦਾ ਸੇਵਾਦਾਰ ਹਾਂ ਸ੍ਰੀ ਅਮਰਸਰ ਸਾਹਿਬ ਤੋਂ ਜੀ ਜੀ ਹਾਂ 2 ਮਿੰਟ ਕਰਨੀ ਤੁਹਾਡਾ ਵਿਚਾਰ ਜੀ ਬੋਲੀ ਜਿਹੜੀ ਉਹ ਇੱਕ ਵੀਡੀਓ ਵਾਇਰਲ ਹੋ ਰਹੀ ਯਾਰ ਜਿਹਦੇ ਵਿੱਚ ਤੁਸੀਂ ਕਿਸੇ ਮਨੁੱਖ ਨੂੰ ਜਾਂ ਕਿਸੇ ਬੱਚੇ ਨੂੰ ਪਤਾ ਨਹੀਂ ਕੌਣ ਆ ਵੀ ਗੁਰੂ ਨਾਨਕ ਪਾਸ਼ਾ ਜੀ ਦਾ ਸਰੂਪ ਬਣਾ ਕੇ जी तो का जो तुसी कर रहे जी वो प्रबंधक हो मतलब सारा इस द नहीं वो क्या हुआ जी की गलती से बच्चे जो है वो उसने स्वरूप में आ गई जिसकी हम लोग को जानकारी नहीं थी तो आज हम लोग गुरुद्वारा प्रबंधक कमेटी के पास कल भी गए थे आज भी गए थे हां तो हमलो ने गलती के लिए अरदास भी करवा ली हां और माफीनामा भी लिख के दे दिया हां कि हम लोग से भूल व संज्ञानता में वो बच्ची से गलती हो गई मेनू एक गल दा जवाब दियो जी तो जेडी ओ बच्ची आ या जो कौन जो भी सी वो बच्चा सी बच्ची सी जी ओने ए क्यों नहीं गलती करती भी रोड दे ऊपर ट्रक चलदे गाड़ियां चलदियां किसे ਥੱਲੇ ਆਏ क्यों नहीं मर गई अब ਤੈਨੂੰ ਲੌਜੀਕਲੀ ਵੇਖੋ ਮੈਂ ਤੁਹਾਡੀ ਗੱਲ ਸੁਣੀ ਆ ਨਾ ਜੀ ਹਾਂ ਤੁਸੀਂ ਲੌਜੀਕਲੀ ਮੈਨੂੰ ਮੇਰੀ ਗੱਲ ਦਾ ਵੀ ਤਾਂ ਜਵਾਬ ਦੇ ਕੇ ਸੰਤੁਸ਼ਟ ਕਰ ਦਿਓ ਨਾ ਕਿ ਜੇ ਉਹ ਬੱਚੀ ਜਿਹੜੀ ਆ ਉਹਨੇ ਇਦਾਂ ਦਾ ਕੁਝ ਕਿਉਂ ਨਹੀਂ ਕਰ ਲਿਆ ਦੂਸਰੀ ਗੱਲ ਤੁਸੀਂ ਇਹ ਗੱਲ ਕਹੀ ਕਿ ਅਸੀਂ ਜਾ ਕੇ ਤੇ ਉੱਥੇ ਮਾਫੀ ਮੰਗ ਲਈ ਤੇ ਮਾਫੀਨਾਮਾ ਲਿਖ ਕੇ ਦੇ ਦਿੱਤਾ ਹੈ ਨਾ ਜੀ ਇਹ ਮਤਲਬ ਤੁਹਾਡੇ ਵਾਸਤੇ ਇਹ ਨਾ ਇਹ ਬਹੁਤ ਵਧੀਆ ਤਰੀਕਾ ਲੱਗਦਾ ਤੁਹਾਨੂੰ ਨਹੀਂ ਪਹਿਲਾਂ ਮੇਰੀ ਬੇਨਤੀ ਸੁਣੋ ਮੈਂ ਤੁਹਾਡੀ ਥੋੜੀ ਸੀ ਮੇਰੀ ਗੱਲ ਨਾ ਟੋਕਿਓ ਮੇਰੀ ਗੱਲ ਹੋ ਰਿਆਂ ਨਦੋ ਫਿਰ ਤੁਸੀਂ ਬੋਲਿਓ ਬਾਰੀ ਬਾਰੀ ਗੱਲ ਕਰਦੇ ਆਪਾਂ ਤੁਸੀਂ ਤੁਸੀਂ ਇਹ ਕੀ ਸੋਚਦੇ ਹੋ ਵੀ ਬਹੁਤ ਸੌਖਾ ਤਰੀਕਾ ਵਾ ਵੀ ਪਹਿਲਾਂ ਗੁਨਾਹ ਕਰੋ ਤੇ ਗੁਨਾਹ ਕਰਕੇ ਤੇ ਫਿਰ ਜਾ ਕੇ ਮਾਫੀ ਮੰਗ ਲਓ ਤੇ ਉਹੋ ਜੇ ਤੁਹਾਨੂੰ ਜਿਹੜੇ ਉਹ ਗਾੜੀ ਨੂੰ ਮaaf ਕਰਨ ਵਾਲੇ ਉੜ ਗਏ ਜਿਨ੍ਹਾਂ ਤੁਹਾਨੂੰ ਮaaf ਕਰਤਾ ਜਾਂ ਕਰ ਦੇਣਗੇ ਇਹ ਪਤਾ ਗੱਲ ਕੀ ਆ ਅਛਾ ਤੁਹਾਨੂੰ ਨਹੀਂ ਪਤਾ ਵੀ ਗੁਰੂਆਂ ਦੇ ਪਾਸ਼ਾ ਦਾ ਰੂਪ ਨਹੀਂ ਕੋ ਬਣਾ ਸਕਦਾ ਮੰਨ ਲਓ ਇੱਕ ਮਿੰਟ ਵਾਸਤੇ ਵੀ ਉਹ ਬੱਚੀ ਨੇ ਗਲਤੀ ਕੀਤੀ ਆ ਜਦ ਕਿ ਹੈ ਨਹੀਂ ਜਾਣ ਪੁੱਝ ਕੇ ਨਹੀਂ ਜੋ ਵੀ ਲਾ ਲਓ ਤਾਂ ਜਦੋਂ ਉਹ ਆਈ ਜਦੋਂ ਉਹ ਆ ਰਹੀ ਸੀ ਜਦੋਂ ਤੁਸੀਂ ਉਹ ਸਾਰਾ ਕੁਝ ਕਰ ਰਹੇ ਸੀ ਤੁਸੀਂ ਉਦੋਂ ਕਿਉਂ ਨਹੀਂ ਰੋਕਿਆ ਬੱਚੇ ਨੂੰ ਤੁਸੀਂ ਉਦੋਂ ਕਿਉਂ ਨਹੀਂ ਬੌਂ ਫੜ ਕੇ ਕਹਿ ਦਿੱਤਾ ਵੀ ਨਾ ਪੋਤੇ ਇਹ ਕੰਮ ਨਹੀਂ ਕਰਨਾ ਲਾ ਦੇਆ ਸਾਰਾ ਕੁਝ ਹੁਣ ਅਗਿਆਨਤਾ ਵਸ ਹੋ ਗਿਆ ਬਹੁਤ ਬਣੀ ਗਿਆਨਤਾ ਵਾਸਤੇ ਕਿਸ਼ਨ ਜੀ ਇਹ ਹੀ ਕੰਮ ਹੋਣਾ ਸੀਗਾ ਅਗਿਆਨਤਾ ਵਸ ਕੁਝ ਹੋਰ ਕਿਉਂ ਨਹੀਂ ਕਰ ਲਿਆ ਤੁਸੀਂ ਆਹੋ ਸਕ ਲਈ ਤਾਂ ਹਮ ਲੋਕ ਮਾਫੀ ਮੰਗ ਰਹੇ ਆ। ਉਹੀ ਤਾਂ ਗੱਲ ਆ ਨਾ ਕਿਸ਼ਨ ਜੀ ਮੈਂ ਵੀ ਤਾਂ ਉਸ ਤੁਹਾਨੂੰ ਕਹਿ ਰਿਹਾ ਨਾ ਵੀ ਇਹ ਤਾਂ ਬੜਾ ਸੌਖਾ ਤਰੀਕਾ ਵਾ ਨਾ ਵੀ ਪਹਿਲਾਂ ਗਲਤੀ ਕਰੋ ਹਜ਼ਾਰਾਂ ਲੱਖਾਂ ਕਰੋੜਾਂ ਜਿਹੜੀਆਂ ਸਿੱਖ ਸੰਗਤਾਂ ਨੇ ਜੋ ਗੁਰੂ ਨਾਨਕ ਪਾਸ਼ਾ ਜੀ ਦਾ ਸਤਿਕਾਰ ਕਰਦੀਆਂ ਨੇ ਗੁਰੂ ਮੰਦੀਆਂ ਨੇ ਤੁਸੀਂ ਉਹਨਾਂ ਦੇ ਦਿਲ ਦਿਖਾਓ ਤੇ ਮੁੜ ਕੇ ਹੌਲੀ ਜੀ ਇਹ ਗੱਲ ਕਹਿ ਦਿਓ ਵੀ ਸਾਡੇ ਕੋਲ ਤਾਂ ਗਲਤੀ ਹੋ ਗਈ ਜੀ ਤੇ ਸਾਨੂੰ ਮਾਫ ਕਰ ਦਿਓ। ਚਾਹ ਗੁਰੂ ਜੀ ਹਮ ਲੋਕ ਤਾਂ ਸਮਾਜ ਕੇ ਮਾਮੂਲੀ ਸਦਰਸ਼ ਹੈ। ਔਰ ਉਹ ਬੱਚੀ ਵਹਾਂ ਤੇ ਕਥਾ ਕੀਰਤਨ ਚੱਲ ਰਹਾਤਾ ਗੁਰੂ ਗ੍ਰੰਥ ਸਾਹਿਬ ਜੀ ਦਾ ਔਰ ਉਹ ਬੱਚੀ ਵਹਾਂ ਤੇ ਸਰੂਪ ਲੈ ਕੇ ਆ ਗਈ ਮੈਂ ਤੇ ਤੁਹਾਨੂੰ ਉਹੀ ਸਵਾਲ ਕਰਦਾ ਵੀ ਮੰਨ ਲਓ ਬੱਚੀ ਸਰੂਪ ਲੈ ਕੇ ਆ ਗਈ ਸਹੀ ਤੇ ਤੁਸੀਂ ਜਦੋਂ ਆ ਰਹੀ ਆ ਉਦੋਂ ਤੇ ਨਾਲ-ਨਾਲ ਸਾਰੇ ਚੱਲ ਰਹੇ ਆ ਉਹਦੀ ਵੀਡੀਓ ਬਣ ਰਹੀ ਆ ਉਹ ਉੱਥੇ ਬੈਠ ਰਹੀ ਆ ਸਾਰਾ ਟਕਵਾਂਜ ਜਿਹੜਾ ਵਾ ਉਹ ਸਾਰਾ ਚੱਲ ਰਿਹਾ ਵਾ ਉਦੋਂ ਕਿਉਂ ਨਹੀਂ ਤੁਸੀਂ ਗੁੱਟੋਂ ਫੜ ਕੇ ਉਹਨੂੰ ਇਹ ਗੱਲ ਕਹਿ ਦਿੱਤੀ ਜਾਂ ਉਹਨੂੰ ਬਾਹਰ ਲੈ ਕੇ ਦਰਬਾਰ ਚੌਂਪ ਮਹਾਰਾਜੀ ਦੀ ਹਿਉਰੀ ਚੋਂ ਵੀ ਨਾ ਪੋਤੇ ਤਾ ਗਲਤ ਕੀਤਾ ਤੂੰ ਤੁਸੀਂ ਤਾਂ ਸਾਰੇ ਇੰਜੋਏ ਕਰ ਰਹੇ ਹੋ ਤੇ ਇਹ ਤਾਂ ਜਿਵੇਂ ਪੂਰੇ ਐ ਪਲੈਨਿੰਗ ਕਰਕੇ ਪੂਰਾ ਸੋਚ ਸਮਝ ਕੇ ਵੀ ਕਿੱਦਾਂ ਸਿੱਖਾਂ ਦਾ ਮੂੰਹ ਚਲਾਉਣਾ ਜਿਹੜੇ ਤੁਸੀਂ ਸਿੰਧੀ ਸਮਾਜ ਦੇ ਭੈਣ ਭਰਾ ਰੇ ਨਾ ਇੰਨਾ ਸਤਕਾਰ ਕਰਦੇ ਆ ਨਾ ਗੁਰੂ ਰਣਗਪਾਤਸ਼ਾਹ ਜੀ ਦਾ ਮੈਂ ਆਪਣੀ ਅੱਖੀਂ ਦੇਖਦਾ ਵਾਂ ਆਪਣੀ ਅੱਖੀਂ ਬੇਸ਼ੱਕ ਉਹ 100% ਜਿਹੜੇ ਆ ਉਹ ਪ੍ਰਪੇਅਰ ਨਹੀਂ ਹੈਗੇ ਸਿਧਾਂਤਾਂ ਪ੍ਰਤੀ ਮਰਿਆਦਾ ਪਤੀ ਪਰ ਉਹਨਾਂ ਦਾ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਤੀ ਸ਼ਰਧਾ ਵਿਸ਼ਵਾਸ ਇੰਨਾ ਜ਼ਿਆਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੁਸੀਂ ਵੀ ਸਿੱਖੀ ਸਮਾਜ ਦੇ ਵਿੱਚੋਂ ਹੀ ਹੈ ਨਾ ਜੀ ਤੇ ਤੁਸੀਂ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਗੁਰੂ ਮੰਨਦੇ ਜੀ ਨਾ ਸਤਕਾਰ ਕਰਦੇ ਜੀ ਗੁਰਬਾਣੀ ਦਾ ਅਭੀ ਹਮ ਲੋਕ 11 ਦਿਨ ਇਸ ਸਮਾਜ ਕੇ ਸਾਥ ਪ੍ਰਵਾਤ ਫੇਰੀ ਵਗੈਰਾ ਨਿਕਾਲ ਰਹੇ تھے ਹਾਂ ਸਪੋਰਟ ਕਰ ਰਹੇ تھے ਕਰ ਰਹੇ ਸੀ ਨਾ ਔਰ ਗੁਰੂ ਗ੍ਰੰਥ ਸਾਹਿਬ ਜੀ ਕੇ ਪ੍ਰਤੀ ਹਮ ਲੋਕ ਸਮਰਪਿਤ ਹੈ ਹਰ ਤਰ੍ਹਾਂ ਸੇ ਮੈਂ ਤਾਂ ਤੁਹਾਨੂੰ ਉਹੀ ਕਹਿ ਰਿਹਾ ਵਾਂ ਵੀ ਜਿਹੜਾ ਸਿੰਧੀ ਸਮਾਜ ਆ ਉਹ ਤਾਂ ਇੱਕ ਬਹੁਤ ਵੱਡਾ ਵਰਗ ਗੁਰੂਆਂ ਦੇ ਪਾਤਸ਼ਾਹ ਜਿਹਦਾ ਬਹੁਤ ਸਤਿਕਾਰ ਕਰਦਾ ਜਿੰਨੇ ਕੁ ਮੈਨੂੰ ਪਤਾ ਮੁੰਬਈ ਦੇ ਵਿੱਚ ਤੁਹਾਡੇ ਇੱਥੇ ਗੁਰਪ੍ਰੀਤ ਸਿੰਘ ਰਿੰਕੂ ਨੇਕ ਜੀ ਰਿੰਕੂ ਵੀਰ ਜੀ ਕਿਹਾ ਜਾਂਦਾ ਉਹਨਾਂ ਨੂੰ ਉਹ ਮੈਂ ਦੇਖਦਾ ਹਾਂ ਅਮਰਤਵਿਲਾ ਟਰਸਟ ਚਲਾਉਂਦੇ ਆ ਹਾਂ ਬੇਸ਼ੱਕ ਭਾਵੇਂ 100% ਨਹੀਂ ਕੁਝ ਖਾਮੀਆਂ ਹੋਣਗੀਆਂ ਉਹਨਾਂ ਦੇ ਅੰਦਰ ਕੁਝ ਗਲਤੀਆਂ ਵੀ ਹੋ ਸਕਦੀਆਂ ਉਹਨਾਂ ਦੇ ਕੋਲ ਕੋਈ ਹੋਈਆਂ ਹੋਣ ਜਾਂ ਹੋ ਜਾਣ ਭਵਿੱਖ 'ਚ ਮਨੋਕੇ ਆ ਹਣਾ ਤੇ ਦੂਜੀ ਗੱਲ ਵੀ ਜਿਹੜੇ ਉਹਦਾ ਨੇ ਸਾਹਮਣੇ ਹਜ਼ਾਰਾਂ ਦੀ ਗਿਣਤੀ ਦੀ ਵਿੱਚ ਬੈਠੇ ਹੁੰਦੇ ਨੇ ਸੰਗਤਾਂ ਸਿੰਧੀ ਸਮਾਜ ਦੀਆਂ ਹਨਾ ਉਹ ਗੁਰਬਾਣੀ ਪੜ੍ਹਦੇ ਨੇ ਅੰਮ੍ਰਿਤ ਵੇਲਾ ਸਾਂਭਦੇ ਨੇ ਨਾਮ ਜਪਦੇ ਨੇ ਚਲੋ ਮੈਂ ਇਹ ਗੱਲ ਹੋ ਸਕਦਾ ਵੀ ਕਿਤੇ ਮਰਿਆਦਾ ਦੇ ਵਿੱਚ 100% ਨਹੀਂ ਤੇ ਕੁਝ ਪਰਸੈਂਟ ਜਿਹੜਾ ਉਹਨਾਂ ਕੋਈ ਢਿੱਲ ਜਿਹੜੀ ਆ ਉਹ ਰਹਿ ਜਾਂਦੀ ਹੋਵੇ ਹਨਾ ਜਾਂ ਉਹ ਕਿਉਂਕਿ ਪ੍ਰੋਪਰ ਜਿਹੜੇ ਜਿੰਨੇ ਵੀ ਸਾਡੇ ਉਸ ਸਿੰਧੀ ਭੈਣ ਭਰਾ ਨੇ ਉਹਨਾਂ ਨੂੰ ਸਾਰੀ ਮਰਿਆਦਾ ਨਹੀਂ ਪਤਾ ਕਿਤੇ ਹੋ ਸਕਦਾ ਕੋਈ ਨਿੱਕੀ ਮੋਟੀ ਉਹਨਾਂ ਕੋਲ ਗਲਤੀ ਹੋ ਜੇ ਪਰ ਪਰ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਗੁਰੂ ਮੰਨਦੇ ਨੇ ਗੁਰੂ ਰਣਜੀਤ ਸਿੰਘ ਜੀ ਨੂੰ ਮੱਥਾ ਟੇਕਦੇ ਨੇ ਗੁਰਬਾਣੀ ਪੜ੍ਹਦੇ ਨੇ ਤੇ ਉਹਨਾਂ ਨੇ ਕਿਉਂ ਕਦੀ ਕਰ ਲਿਆ ਜਿਉਂ ਜੋ ਸ਼ਰਧਾ ਦੇ ਵਾਸਤੇ ਤੁਸੀਂ ਕੀਤਾ ਮੰਨ ਲੋ ਆ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਤੁਸੀਂ ਬਹੁਤ ਸਤਿਕਾਰ ਦਿੰਦੇ ਹੋ ਮੰਨਦੇ ਹੋ ਸ਼ਰਧਾ ਵਾਸਤੇ ਕੀਤਾ ਤੇ ਉਹਨਾਂ ਨੇ ਅੱਜ ਤੱਕ ਕਿਉਂ ਨਹੀਂ ਕਰਤਾ ਉਹ ਤੁਹਾਡੇ ਆਪਣੀ ਨੇ ਨਾ ਜੀ ਅਬ ਹਮ ਲੋਕ ਤਾਂ ਸਮਾਜ ਕੇ ਛੋਟੇ ਸਦਸਯਾ ਹੈ। ਇਹ ਦੱਪਾ ਜੀ ਹੁਣ ਤੁਸੀਂ ਕਿਸ਼ਨ ਜੀ ਵੇਖੋ ਇਹ ਡਿਫੈਂਡ ਕਰਨ ਵਾਸਤੇ ਆ। ਹੁਣ ਇਹ ਤਾਂ ਡਿਫੈਂਡ ਕਰਨਾ ਤੁਸੀਂ ਆਪਣੇ ਆਪ ਨੂੰ। ਨਹੀਂ ਮਤਲਬ ਵਾਕੀ ਅਬ ਕਿਆ ਹੈ ਹਮ ਲੋਕ ਤਾਂ ਗੁਰੂ ਗ੍ਰੰਥ ਸਾਹਿਬ ਜੀ ਕੇ ਪ੍ਰਤੀ ਸ਼ਰਧਾ ਔਰ ਸਮਰਪਣ ਸੇ ਹੈ। ਅਬ ਅਣਜਾਣੇ ਮੈਂ ਜੋ ਵੀ ਗਲਤੀ ਹੋ ਗਈ بس ਇਹੀ ਤਾਂ ਕਰਕੇ ਤੇ ਤੁਹਾਨੂੰ ਬੜੇ ਪ੍ਰੇਮ ਸਤਿਕਾਰ ਨਾਲ ਗੱਲ ਕਰ ਰਿਹਾ ਨਹੀਂ ਤੇ ਮੇਰੀ ਟੌਨ ਇਹ ਨਹੀਂ ਹੁੰਦੀ ਮੇਰੀ ਭਾਸ਼ਾ ਸ਼ਾਇਦ ਇਹ ਨਾ ਹੁੰਦੀ ਮੈਂ ਇਹੇ ਕਰਕੇ ਤੁਹਾਡਾ ਸਤਿਕਾਰ ਕਰਦਾ ਵੀ ਤੁਸੀਂ ਬਹੁਤ ਵਧੀਆ ਗੱਲ ਆ ਵੀ ਗੁਰੂ ਰੰਗ ਸਾਹਿਬ ਜੀ ਨੂੰ ਗੁਰੂ ਮੰਨਦੇ ਹੋ ਗੁਰਬਾਣੀ ਪੜ੍ਹਦੇ ਹੋ ਗੁਰੂ ਰੰਗ ਪਾਤਸ਼ਾਹ ਦਾ ਹਨਾ ਉਹਨਾਂ ਨੂੰ ਪੁੱਜਦੇ ਹੋ ਪਰ ਇਹਦਾ ਮਤਲਬ ਇਹ ਨਹੀਂ ਨਾ ਹੈਗਾ ਵੀ ਤੁਹਾਨੂੰ ਕੋਈ ਲਾਇਸੈਂਸ ਮਿਲ ਗਿਆ ਵਾ ਵੀ ਤੁਸੀਂ ਜੋ ਤੁਹਾਡਾ ਦਿਲ ਕਰੂਗਾ ਤੁਸੀਂ ਉਹ ਕਰੋਗੇ ਨਹੀਂ ਨਹੀਂ ਐਸਾ ਕabhi ਸੁਪਨੇ ਵਿੱਚ ਵੀ ਨਹੀਂ ਸੋਚेंगे ہم ਲੋਕ ਔਰ ਨਾ ਕਦੇ ਇਸ ਤਰ੍ਹਾਂ ਕੀ ਬੇਅਦਬੀ ਕਰ ਸਕਤੇ ਹੈ ਤੁਸੀਂ ਇਹ ਕੰਮ ਕਰੋ ਵੇਖੋ ਮੈਂ ਤਾਂ ਕੋਈ ਨਹੀਂ ਹੈਗਾ ਕਿ ਤੁਹਾਨੂੰ ਇਹ ਗੱਲ ਕਵਾਂਗੇ ਮਾਫੀ ਮੰਗ ਲਓ ਜਾਂ ਮaaf ਕਰ ਦਾਂਗੇ ਜਾਂ ਇਦਾਂ ਦਾ ਮੇਰੇ ਮੂੰਹ ਤੇ ਵਰਡ ਹੈ ਨਹੀਂ ਨਾ ਮੇਰੀ ਔਕਾਤ ਆ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਮੇਰਾ ਵੀਰ ਸਾਰੇ ਆ ਕੇ ਜਲਦੀ ਤੋਂ ਜਲਦੀ ਜਿੰਨੀ ਤੁਹਾਡੀ ਟੀਮ ਆ ਸਮੇਤ ਉਸ ਬੱਚੇ ਦੇ ਤੇ ਅਕਾਲ ਤਖਤ ਸਾਹਿਬ ਆ ਕੇ ਤੇ ਪੇਸ਼ ਹੋ ਕੇ ਤੇ ਉੱਥੇ ਮਾਫੀ ਮੰਗੋ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜੋ ਪ੍ਰੋਸੀਜਰ ਆ ਜਿਹੜੇ ਕਾਲਤਖ ਸਾਹਿਬ ਵੱਲੋਂ ਪੰਜ ਪੈਰਾਂ ਦੀ ਜੁੜੀ ਲਈ ਜਾਵੇ ਜਾਂ ਕਿਸੇ ਇੱਕ ਦੀ ਲਈ ਜਾਵੇ ਕਿਉਂਕਿ ਤੋ ਕਾਲਤਖ ਸਾਹਿਬ ਦੀ ਇੱਕ ਮਰਿਆਦਾ ਵਾ ਜੀ ਜੀ ਉੱਥੇ ਆ ਕੇ ਪੇਸ਼ ਹੋਵੋ ਜੋਸ਼ ਜੇ ਕਾਲਤਖ ਸਾਹਿਬ ਵੱਲੋਂ ਤੁਹਾਨੂੰ ਹੁਕਮ ਹੋਵੇ ਉਸ ਹੁਕਮ ਦੇ ਉੱਤੇ ਪਹਿਰਾ ਦਿਓ ਕਿਉਂਕਿ ਤੁਸੀਂ ਗਲਤੀ ਨਹੀਂ ਕੀਤੀ ਤੁਸੀਂ ਕੀਤਾ ਵੀਰੇ ਇੱਕ ਨਾ ਤੇ ਬਹੁਤ ਵੱਡਾ ਗੁਨਾਹ ਕੀਤਾ ਵਾ ਜੀ ਜੀ ਇਹ ਤੇ ਮਰਤ ਪੈ ਜੂਗੀ ਅੱਜ ਤੁਸੀਂ ਇਦਾਂ ਜੇ ਧੰਨਵਾਦ ਜੀ ਕਹਿੰਦੇ ਇਦਾਂ ਹੀ ਚਲੋ ਕੋਈ ਨਹੀਂ ਜੀ ਤੁਸੀਂ ਮਾਫੀ ਮੰਗ ਲਓ ਜਿਵੇਂ ਤੁਸੀਂ ਕਹਿ ਰਹੇ ਜੇ ਤੁਸੀਂ ਗੁਰਦਰਾ ਸਾਹਿਬ ਜਾ ਕੇ ਮਾਫੀ ਮੰਗ ਲਈ ਆ ਜਾਂ ਮੰਗ ਲਾਂਗੇ ਤੇ ਇਹ ਤਾਂ ਏਦਾਂ ਚ ਗੱਲ ਖਤਮ ਹੋ ਜਾਂਦੀ ਹੈ ਨਾ ਵੀਰ ਜੀ ਫੇਰ ਤਾਂ ਫੇਰ ਤਾਂ ਸਾਰੀ ਦੁਨੀਆ ਤੁਰ ਪੂ ਇਧਰ ਨੂੰ ਨਹੀਂ ਨਹੀਂ ਜੈਸਾ ਆਪ ਲੋ ਆਦੇਸ਼ ਦੇ ਦਿੰਗੇ ਹਮ ਲੋ ਸਿੰਧੀ ਸਮਾਜ ਦਾ ਢੋਲ ਕਬਾਈ ਕਰੇਗਾ ਤੁਸੀਂ ਆਪਣੇ ਜਿੰਨੇ ਤੁਹਾਡੇ ਮੋਤਬਰ ਨੇ ਉਹਨਾਂ ਨੂੰ ਲੈ ਕੇ ਤੇ ਜਿਹੜੇ ਤੁਹਾਡੇ ਉਹ ਜਿਹੜੀ ਉਹ ਸਾਰੇ ਸੰਗਤ ਸੀ ਉੱਥੇ ਜਿਨ੍ਹਾਂ ਨੇ ਇਹ ਗੁਨਾਹ ਕੀਤਾ ਵਾ ਸਮਝੋ ਉਸ ਉਸ ਮਨੁੱਖ ਦੇ ਜਾਂ ਬੱਚੀ ਦੇ ਜੀ ਦੀ ਗੱਲ ਕਰ ਰਹੇ ਹਾਂ ਵੀ ਉਹਨੇ ਸਰੂਪ ਧਾਰਿਆ ਸੀ ਸਾਰੇ ਜਾਣੇ ਜਲਦੀ ਤੋਂ ਜਲਦੀ ਜਿਹੜੀ ਵੀ ਡੇਟ ਜਿਹੜਾ ਵੀ ਦੇਣ ਆ ਉਹ ਨੰਬਰ ਤੁਹਾਡੇ ਕੋ ਮੇਰਾ ਆ ਗਿਆ ਤੁਸੀਂ ਦੱਸ ਦਿਓ ਜਾਂ ਤੁਸੀਂ ਆਪ ਸਿੱਧਾ ਜਾਂ ਗੁਰਪ੍ਰੀਤ ਸਿੰਘ ਰਿੰਕੂ ਵੀਰ ਜਿਹਦਾ ਤੁਹਾਡਾ ਜੀ ਕੰਟੈਕਟ ਹੈਗਾ ਵੀਰ ਨਾਲ ਤੇ ਤੁਸੀਂ ਉਹਨੂੰ ਵੀਰ ਨੂੰ ਮਿਲ ਲਓ ਠੀਕ ਹੈ ਜੀ ਜੀ ਉਹ ਤੁਹਾਨੂੰ ਗਾਈਡ ਕਰ ਦੇਗਾ ਉਹਨਾਂ ਦਾ ਚਲੋ ਸਤਕਾਰ ਪ੍ਰੇਮ ਪਿਆਰ ਦਾ ਬਣਿਆ ਵਾ ਉਹ ਇੱਥੇ ਗੱਲ ਕਰ ਲੈਣਗੇ ਜੀ ਇਹ ਮੇਰਾ ਵੀਰ ਬਹੁਤ ਜਲਦੀ ਬਿਨਾਂ ਦੇਰ ਕੀਤੇਆਂ ਸ਼੍ਰੀ ਅਕਾਲ ਤਖਸਾਲ ਸਾਹਿਬ ਪੇਸ਼ ਹੋ ਜਾਓਗੇ ਤੇ ਜੋ ਅਕਾਲ ਤਖਸਾਲ ਸਾਹਿਬ ਵੱਲੋਂ ਹੁਕਮ ਹੋਊਗਾ ਉਹਨੂੰ ਸਿਰ ਮੱਥੇ ਪ੍ਰਵਾਨ ਕਰੋ ਜੀ ਗਾਂ ਤੋਂ ਇਦਾਂ ਦੀ ਕੋਈ ਗਲਤੀ ਇਹ ਤਾਂ ਤੁਸੀਂ ਗਲਤੀ ਕੀਤੀ ਮੈਂ ਕਹਿੰਨਾ ਗੁਰੂ ਨਾਨਕ ਪਾਸ਼ਾ ਦੀ ਮੂਰਤੀ ਵੀ ਆਪਾਂ ਨਹੀਂ ਰੱਖਣੀ ਪਤਾ ਗੱਲ ਕੀ ਹੈ ਵੇਖੋ ਜੇ ਤੁਸੀਂ ਗੁਰੂ ਨਾਨਕ ਪਾਸ਼ਾ ਨੂੰ ਗੁਰੂ ਮੰਨਦੇ ਜੇ ਨਾ ਤੇ ਫਿਰ ਆਪਾਂ ਉਹਦੀ ਗੱਲ ਵੀ ਮੰਨਣੀ ਆ ਜੀ ਜੀ ਮਹਾਰਾਜ ਨੇ ਖੰਡਣ ਕੀਤਾ ਨਾ ਸਾਰੀ ਚੀਜ਼ਾਂ ਦਾ ਜੀ ਜੀ ਮਹਾਰਾਜ ਨੇ ਮੂਰਤੀ ਪੂਜਾ ਦਾ ਖੰਡਣ ਕੀਤਾ ਹੋਇਆ ਜੀ ਜੀ ਤੇ ਜੇ ਅੱਜ ਆਪਾਂ ਕੋ ਗੁਰੂ ਨਾਨਕ ਪਾਸ਼ਾ ਦੀ ਮੂਰਤੀ ਬਣਾ ਕੇ ਹੀ ਪੂਜਣ ਲੱਗ ਪਈਏ ਜਾਂ ਉਹਨਾਂ ਦਾ ਸਰੂਪ ਕਿਸੇ ਮਨੁੱਖ ਨੂੰ ਆਪਣੀ ਔਕਾਤ ਹੀ ਨਹੀਂ ਹੈਗੀ ਇੰਨੀ ਜੀ ਜਿੱਦਾਂ ਮਰਜ਼ੀ ਕੋਈ ਆਕੇ ਵੀ ਮੈਂ ਬਹੁਤ ਵੱਡਾ ਸਿੱਖ ਹਾਂ ਬਹੁਤ ਮਤਲਬ ਗੁਰੂ ਨਾਨਕ ਪਾਸ਼ਾ ਦੇ ਨੇੜੇ ਆ ਪਿਆਰ ਕਰਦਾ ਵਾਂ ਜਿੱਦਾਂ ਮਰਜ਼ੀ ਹੋ ਜੇ ਭਾਵੇਂ ਪਰ ਕਦੀ ਵੀ ਇੰਨੀ ਔਕਾਤ ਨਹੀਂ ਇੰਨਾ ਹਿਆ ਨਹੀਂ ਪੈ ਸਕਦਾ ਫਿਗਰਾਨ ਦੇ ਪਾਸ਼ਾ ਜੀ ਦੇ ਬਾਰੇ ਵੀ ਉਹਨਾਂ ਦਾ ਉਹਦਾਂ ਦਾ ਸੀ ਬਣ ਜੀਏ ਚਰਨਾ ਦੀ ਧੂੜ ਦੇ ਬਰਾਬਰ ਵੀ ਨਹੀਂ ਹੈਗੇ ਆਪਾਂ ਤਾਂ ਜੀ ਜੀ ਸੋ ਇਹ ਇਸ ਕਰਕੇ ਮੇਰਾ ਭਰਾ ਬੜੀ ਬੜੇ ਪੇਮ ਪਿਆਰ ਨਾਲ ਮੈਂ ਵੇਖੋ ਤੁਹਾਨੂੰ ਬੇਨਤੀ ਕੀਤੀ ਆ ਨੰਬਰ ਲੈ ਕੇ ਤੁਹਾਡਾ ਵੀ ਤੁਸੀਂ ਇਹ ਜਿਹੜਾ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਇਹ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਕਰਕੇ ਜੀ ਅਕਾਲ ਤਖਸਾਲ ਪੇਸ਼ ਹੋ ਜਾਓ ਤੇ ਨਹੀਂ ਤੇ ਫਿਰ ਬਾਅਦ ਦੇ ਵਿੱਚ ਵੇਖੋ ਜੇ ਕੋਈ ਮਿਲੜਗਾ ਜਜ਼ਬਾਤੀ ਮਿਲਦਾ ਨਹੀਂ ਨਹੀਂ ਹਮਲੇ ਜਲਦ ਜਲਦ ਪੈਸੋ ਜਾਣ ਹਾਂ ਤਾਂ ਜੇ ਕੋ ਮਤਲਬ ਮਿਰਰ ਕਾ ਮਿਲ ਕੇ ਤੁਹਾਨੂੰ ਕੋ ਗਰੀਬੜਾ ਸਿੱਖ ਤੇ ਫਿਰ ਉਹ ਆਪਣੇ ਹਿਸਾਬ ਦੇ ਨਾਲ ਫੈਸਲਾ ਕਰੂਗਾ ਤੇ ਉਹ ਤੁਹਾਨੂੰ ਪਤਾ ਹੀ ਹੈ ਨਹੀਂ ਜੀ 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 ਹਾਂ ਹਮ ਲੋ ਜਲਦੀ ਪੈਸੋ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਖਾਲਸਾ